ਜਦੋਂ ਫਿਰ ਆਪਣੀ ਫਿਲਮ ਦੀ ਜਿੱਦਣ ਡੀਲ ਹੋਈ, ਜਿੱਦਣ ਗੱਲ ਹੋਈ, ਤੇ ਉਹ ਕਹਿੰਦੇ ਬਾਈ ਬੈਠੇ ਸੀ ਉੱਥੇ, ਫਿਲਮ ਵਾਲੇ ਵੀ ਸੀ, ਦੇਵ ਬਾਈ ਵੀ ਸੀ ਹਨਾ ਉੱਥੇ।
ਅੱਛਾ।
ਉਹ ਦੇਵ ਬਾਈ ਤੋਂ ਉੱਠ ਕੇ ਚਲੇ ਗਏ, ਉਹਨਾਂ ਦਾ ਕੰਮ ਸੀ ਕੋਈ। ਉਹ ਜਿਹੜੇ ਪ੍ਰੋਡਿਊਸਰ ਸੀ ਉਹਨਾਂ ਚੋਂ ਇੱਕ ਬੰਦਾ ਕਹਿੰਦਾ ਚੱਲ ਬਾਈ ਅੱਜ ਪਾਰਟੀ ਕਰਦੇ ਆਪਾਂ, Beer ਤਾਂ ਪੀ ਲੈਣਾ। ਮੈਂ ਕਿਹਾ ਨਾ ਬਾਈ Beer ਵੀ ਨਹੀਂ। ਮਿੰਟੂ ਬਾਈ ਕੋਲ ਬੈਠੇ, ਮਿੰਟੂ ਗੁਰੂਸਰੀਆ, ਉੱਧਰ ਵੀ ਉਹ ਵੀ ਆਇਆ ਸੀ।
ਹੂੰ।
ਉਹ ਕਹਿੰਦਾ ਵੀ ਇਹ ਤਾਂ ਖਾਲੀ ਬੋਤਲ ਨੂੰ ਹੱਥ ਵੀ ਨਹੀਂ ਲਾਉਂਦੇ। ਫਿਰ ਉਹ ਕਹਿੰਦੇ ਸ਼ੈਂਪੀਨ 'ਚ ਤਾਂ ਬਾਈ ਅਲਕੋਹਲ ਨਹੀਂ ਹੁੰਦੀ, ਵਿਦਆਊਟ ਅਲਕੋਹਲ ਹੁੰਦੀ, ਆਪਾਂ ਸ਼ੈਂਪੀਨ ਹੀ ਖੋਲ੍ਹ ਲੈਂਦੇ ਹਾਂ।
ਅੱਛਾ।
ਮੈਂ ਉਦੋਂ ਫੋਨ ਤੇ ਗੱਲ ਕਰੀ ਉਸੇ ਮਿੱਤਰ ਨਾਲ ਜਿਹੜਾ ਜਿਹਦੇ ਨਾਲ ਰੀਹੈਬ 'ਚ ਗਿਆ ਸੀ। ਉਹ ਬੰਦਾ ਮੀਟਿੰਗ ਤੇ ਆਉਂਦਾ ਹੈ ਨਾ, ਸਾਡਾ ਮਤਲਬ ਮੇਰਾ ਮਿੱਤਰ ਹੈ, ਬਚਪਨ ਦਾ ਦੋਸਤ ਸੀ।
ਠੀਕ ਹੈ।
ਮੈਂ ਕਿਹਾ ਅਮਨ ਬਾਈ ਫਿਲਮ ਦੀ ਡੀਲ ਹੋ ਗਈ। ਮੈਂ ਤੂੰ ਕਹਿੰਦਾ ਹੁੰਦਾ ਸੀ ਨਾ ਵੀ ਤੂੰ ਨਸ਼ੇ ਤੋਂ ਦੂਰ ਰਹੀਂ, ਤੂੰ ਮਤਲਬ ਤੈਨੂੰ ਰਿਕਵਰੀ ਫਰੂਟ ਮਿਲਣਗੇ, ਜਿਹੜਾ ਤੈਨੂੰ ਫਰੂਟ ਮਿਲੂ, ਮਤਲਬ ਪਰਮਾਤਮਾ ਤੈਨੂੰ ਬਹੁਤ ਕੁਛ ਦਊ। ਮੈਂ ਕਿਹਾ ਯਾਰ ਆਹ ਦੇਖ ਕਿੱਡੀ ਬੜੀ ਮਤਲਬ ਖੁਸ਼ਖਬਰੀ। ਕਹਿੰਦਾ ਇਹ ਤਾਂ ਕੁਛ ਵੀ ਨਹੀਂ, ਇਹ ਤਾਂ ਕਹਿੰਦਾ ਬਹੁਤ ਬੰਦਿਆਂ ਦੀ ਫਿਲਮਾਂ ਬਣੀਆਂ ਹੋਣਗੀਆਂ। ਕਹਿੰਦਾ ਪਰਮਾਤਮਾ ਨੇ ਤੇਰੇ ਵਾਸਤੇ ਹੋਰ ਬਹੁਤ ਵੱਡਾ ਸੋਚਿਆ ਹੋਇਆ, ਬਸ ਤੂੰ ਪੰਗਾ ਨਹੀਂ ਲੈਣਾ। ਮੈਂ ਕਿਹਾ ਯਾਰ, ਕਹਿੰਦਾ ਤੈਨੂੰ ਇੱਥੇ ਆਫਰ ਵੀ ਕਰਨਗੇ ਹੁਣ। ਮੈਂ ਕਿਹਾ ਸ਼ੈਂਪੇਨ ਨੂੰ ਕਹਿੰਦੇ ਸੀ। ਕਹਿੰਦਾ ਫਿਰ ਦੇਖ ਲੈ ਅੱਜ ਸ਼ੈਂਪੇਨ ਪੀ ਲੈ, ਅਗਲੇ ਮਹੀਨੇ ਤੱਕ ਉਹੀ ਸਿਰਿੰਜ ਤੇਰੇ ਹੱਥ 'ਚ ਹੋਊ।